ਸਵਾਗਤ ਹੈ ਤੁਹਾਡਾ ਸਾਡੀ ਨਵੀਂ ਇੱਕ ਹੋਰ ਵੀਡੀਓ ਦੇ ਵਿੱਚ। ਲਓ ਵੀ, ਚੱਲਿਆ ਮਾੜਾ ਜਿਹਾ ਕੰਮ ਆ ਸ਼ਹਿਰ ਨੂੰ। ਧੁੱਪ, ਗਰਮੀ ਅੱਜ ਫੇਰ ਹੋਣੀ ਹੋ ਗਈ। ਆਏ ਸੀ ਵੀ ਮੀਂਹ ਆਊਗਾ, ਪਰ ਆਇਆ ਨਹੀਂ ਹੈਗਾ। ਕੱਲ੍ਹ ਇੱਧਰ ਸਾਰੇ ਫੁੱਲ ਪਾਣੀ ਸੀ, ਅੱਜ ਦੇਖ ਲਓ ਗਰਮੀ ਧੁੱਪ ਇੰਨੀ ਕੁ ਪੈ ਗਈ ਵੀ ਆ ਪਾਣੀ ਇੰਨਾ ਇੰਨਾ ਕੁ ਰਹਿ ਗਿਆ। ਵੈਸੇ ਅੱਜ ਮੀਂਹ ਦੱਸਿਆ ਹੋਇਆ ਸੀ, ਪਿਆ ਨਹੀਂ। ਕੱਲ੍ਹ 10% ਸੀ, ਕੱਲ੍ਹ ਇੰਨਾ ਮੀਂਹ ਪੈ ਗਿਆ। ਅੱਜ 40-50 ਦੱਸਿਆ ਹੋਇਆ ਸੀ, ਅੱਜ ਪਿਆ ਨਹੀਂ। ਇਹ ਵੀ ਨੈੱਟ ਵਾਲੇ ਵੀ ਮੈਨੂੰ ਲੱਗਦਾ ਇੱਦਾਂ ਹੀ। ਇੱਧਰ ਇੱਕ ਨਜ਼ਾਰਾ ਤਾਂ ਹੈਗਾ, ਪਿੰਡੋਂ ਬਾਹਰ ਨਿਕਲੋ, ਨਾਲ ਹੀ ਸਬਵੇ, ਬਰਿਸਟਾ, ਬਾਸਕਿਨ ਰੋਬਿਨਸ ਆ ਸਾਰੇ ਇੱਧਰ ਬਾਹਰੋਂ ਬਾਹਰ ਆ ਕੇ। ਲਓ ਜੀ, ਬੱਤੀ ਆਪਣੀ ਜਲ ਰਹੀ ਹੈ, ਤੇਲ ਪਵਾ ਲਈਏ, ਇਹਦਾ ਵੀ ਤੇਲ ਜ਼ਰੂਰੀ ਹੈ। ਕਰੋ ਵਿਊ ਚੈੱਕ ਮਿੱਤਰੋ, ਇੱਥੇ ਐਂ ਲੱਗਦਾ ਜਿਵੇਂ ਬਾਹਰ ਕਿਤੇ ਗਏ ਹੋਈਏ। ਅੱਜ ਕੋਈ ਮੌਸਮ ਕਰਕੇ ਵੀ ਜ਼ਿਆਦਾ ਸਾਫ਼ ਲੱਗ ਰਿਹਾ। ਇੱਥੋਂ ਚੰਡੀਗੜ੍ਹ ਜਮੀ ਨੇੜੇ ਆ ਬਿਲਕੁਲ, ਮੈਨੂੰ ਲੱਗਦਾ 30 ਕੁ ਕਿਲੋਮੀਟਰ, 35 ਕੁ ਹੋਣਾ ਚੰਡੀਗੜ੍ਹ ਇੱਥੋਂ। ਦੇਖੋ, ਬਿਲਕੁਲ ਸਾਫ਼ ਮੌਸਮ ਅੱਜ। ਮੀਂਹ ਤੋਂ ਬਾਅਦ ਐਂ ਹੋ ਜਾਂਦਾ ਕੰਮ ਪੂਰਾ ਸਾਫ਼। ਲਓ ਜੀ, ਹੁਣ ਦਿਖਾਉਣੇ ਤੁਹਾਨੂੰ ਪੰਜਾਬ ਦਾ ਨੰਬਰ 1 ਢਾਬਾ ਕਹਿ ਲਓ, ਜਿਹੜਾ ਕਿ ਦਿੱਲੀ ਨਹੀਂ, ਚੰਡੀਗੜ੍ਹ ਔਰ ਲੁਧਿਆਣਾ ਹਾਈਵੇ ਤੇ ਹੈ। ਇਹ ਐਂ ਲੈ ਲਓ ਵੀ ਪੰਜਾਬ ਦਾ ਨੰਬਰ 1 ਢਾਬਾ। ਦੇਖੋ ਗੱਡੀਆਂ ਫਿਰ ਇੱਥੇ। ਆਹ ਟਾਈਮ ਤਾਂ ਇੱਥੇ ਰਸ਼ ਹੀ ਰਸ਼। ਕਿੱਥੇ ਲੱਗੂ ਗੱਡੀ? ਬਹੁਤ ਵਧੀਆ ਢਾਬਾ ਇਹ। ਆਰਡਰ ਆਪਾਂ ਨੇ ਦੇਤਾ, ਆਪਾਂ ਨੂੰ ਆ ਦੇ ਦੇ ਫੋਨ ਜੇ। ਹੁਣ ਇਹਨਾਂ ਦੇ ਬੀਪ ਹੋਊਗੀ ਜਦੋਂ ਆਪਣਾ ਆਰਡਰ ਰੈਡੀ ਹੋ ਗਿਆ। ਦੇਖਦੇ ਆ ਕਿੰਨਾ ਕੁ ਟਾਈਮ ਲਾਉਂਦੇ ਆ। ਲਓ ਜੀ, ਇੱਧਰ ਆ ਦੁਕਾਨਾਂ ਵੀ ਨੇ, ਪੂਰਾ ਵਧੀਆ ਢਾਬਾ, ਪੂਰਾ ਮਾਹੌਲ ਵਧੀਆ, ਬਾਥਰੂਮ ਇੱਥੇ।
ਇਸ ਟਾਈਮ ਆਪਾਂ ਕਹਿ ਸਕਦੇ ਹਾਂ ਪੂਰੇ ਪੰਜਾਬ ਦਾ ਨੰਬਰ 1 ਢਾਬਾ। ਫੁੱਲ, ਬਹੁਤ ਵਧੀਆ ਸਾਰਾ ਕੁਛ। ਆਹ ਦੇਖੋ ਜੀ, ਪਾਰਕਿੰਗ ਇੱਧਰ ਵੀ ਫੁੱਲ। ਪਾਰਕਿੰਗ ਦੀ ਪ੍ਰੋਬਲਮ ਨਹੀਂ ਆਉਂਦੀ ਇੱਥੇ, ਪਰ ਕਈ ਵਾਰ ਜਿਵੇਂ ਸੈਚਰਡੇ ਸੰਡੇ ਫੇਰ ਆ ਜਾਂਦੀ ਹੈ ਦਿੱਕਤ, ਫੇਰ ਫੁੱਲ ਹੁੰਦਾ ਜ਼ਿਆਦਾ। ਆਹ ਮਿੱਤਰਾਂ ਦਾ ਢਾਬਾ, ਜਿਹੜੀ ਹਰਭਜਨ ਮਾਨ ਦੀ ਫਿਲਮ ਆਈ ਸੀ ਇੱਕ ਬਹੁਤ ਟਾਈਮ ਪਹਿਲਾਂ, ਪੁਰਾਣੀ ਫਿਲਮ ਆ, ਉਹ 'ਚ ਆਹ ਢਾਬਾ ਲਿਆਇਆ ਸੀ। ਉਦੋਂ ਇਹ ਬਹੁਤ ਚੱਲਿਆ, ਪਰ ਜਦੋਂ ਦਾ ਇੱਥੇ ਰਾਜਾ ਢਾਬਾ ਖੁੱਲਿਆ ਸਾਰੇ ਢਾਬੇ ਬੰਦ, ਉਹੀ ਇੱਕ ਚੱਲ ਰਿਹਾ। ਲਓ ਜੀ ਮਿੱਤਰੋ, ਕਰੋ ਮੌਸਮ ਚੈੱਕ ਫਿਰ। ਅੱਜ ਵੀ ਪੂਰਾ ਬੱਦਲ ਹੈ। ਠੀਕ ਹੈ, ਇਹੋ ਜਿਹਾ ਮੌਸਮ ਰਹੇ, ਗਰਮੀ ਤੋਂ ਰਾਹਤ ਰਹਿੰਦੀ ਹੈ। ਫੁੱਲ ਵਧੀਆ ਮਾਹੌਲ ਹੈ। ਟਰੈਕਟਰ ਵੀ ਆਪਣਾ ਪਰਸੋਂ ਦਾ ਇੱਥੇ ਹੀ ਖੜਾ। ਅੱਜ ਇਹ 'ਚ ਫੇਰਾਂਗੇ ਸੁਹਾਗਾ, ਪਾਣੀ ਘਟ ਗਿਆ। ਇਹ 'ਚ ਪਾਣੀ ਪਾਉਣਾ ਪਊ, ਉਹ 'ਚ ਵੀ ਘੰਟਾ ਕੁ ਪਾਣੀ ਪਵਾ ਹੋਊ।
ਚੱਲੇ ਅਸੀਂ ਹੁਣ ਮੋਟਰ ਪਰ, ਦੇਖਦੇ ਹਾਂ ਕਿ ਕਿੰਨੇ ਕਿੱਲੇ ਲੱਗ ਗਏ। ਬਾਕੀ ਉਹ
ਕਿੰਨੇ ਵਜੇ ਆਏ ਨੇ?
3 ਵਜੇ ਤੇ ਲੱਗੇ ਹੋਏ ਆ।
ਸਵੇਰੇ 3 ਵਜੇ?
ਹੋਰ।
ਐਡੀ ਛੇਤੀ ਲੱਗਦੇ?
ਆ ਨਾਲੇ ਕਿੱਲਾ 2 ਕਿੱਲਾ ਲਾਤਾ ਮੇਰੇ ਅੰਜਾਦ ਗੱਲ।
3 ਵਜੇ ਕਿੱਥੋਂ ਲੱਗੇ? ਸੌਂਦੇ ਕਿਹੜੇ ਟਾਈਮ ਨੇ ਫਿਰ ਉਹ?
ਕਿਆ ਪਤਾ, 3 ਵਜੇ ਖਾਈ, 4-4 ਵਜੇ ਲੱਗਿਆ ਹੋਣਾ।
ਆਹੋ, ਤੈਨੂੰ ਕਿਹੜਾ ਪਤਾ।
ਹਾਂ, ਮੈਨੂੰ ਕਿਹੜਾ ਪਤਾ, ਮੈਂ ਤਾਂ ਹੁਣ ਹੀ ਉਹ ਕਹਿਤਾ। ਹਾਂ, ਦੇਖ ਤਾਂ ਲਾਤਾ, 6 ਕਿੱਲੇ ਲਾਤਾ।
ਲਾ ਦੇ ਯਾਰ ਲੈਣ।
ਆ ਦੇਖੋ ਜੀ, 6.5 ਕਿੱਲੇ ਹੁਣ ਜੀਰੀਆ ਦੇ ਪੂਰੀ ਤਿਆਰ ਆ। ਆ ਖਾਤੀ ਵੀ ਲਾ ਹੋ ਗਏ, ਬਾਕੀ ਰਹਿ ਗਿਆ ਹੁਣ ਉਧਰ।
ਵੀ ਲੱਗ ਗਿਆ। 26 ਰਹਿ ਗਈ ਹੁਣ।
26 ਰਹਿ ਗਿਆ।
ਬਾ ਖਿੱਚ ਦੇਣਾ ਕੰਮ ਕੱਲ੍ਹ ਨੂੰ ਇਹਨਾਂ ਨੇ।
ਖਿੱਚਦੇ ਨੇ ਕੰਮ, ਹੈ ਤਾਂ ਐ ਤਾਂ ਕਾਇਮ ਕਹਿੰਦਾ ਅੱਜ ਸਾਰੇ ਲਾ ਦੇਣੇ।
ਲਾ ਦੇਣਗੇ।
ਹੈ ਵੀ ਬੰਦੇ ਵੱਧ ਆ।
ਪਨੀਰੀ 'ਚ ਪਾਣੀ ਪਾ।
ਪਨੀਰੀ ਚ ਪਾਣੀ ਪਾਉਣ।
ਪਹਿਲਾਂ ਰੋਟੀ ਖਾ ਲਾ ਚੱਲ।
ਆ ਰੋਟੀ ਖਾਣੀ ਆ।
ਹਾਂ, ਨਹੀਂ ਕਰਿਆ ਇੱਥੇ ਕਹੀ ਮਾਰ।
ਆ ਦੇਖ ਰਹਾ, ਉਹ ਕਰਿਆ, ਉਹ 2 ਕਿੱਲਾ ਕਰਕੇ ਗਿਆ ਥਾ ਸੁਬੇਰੀਓ। ਉਹ 2 ਕਿੱਲਾ ਜਿੱਥੇ ਲੱਗੇ ਹੋਏ ਆ, ਪਿੱਛੇ ਪਹਿਲਾ ਲੱਗਿਆ ਵਾ। ਲੈ, ਮੰਜੇ ਪਰ ਕੇ ਅੰਬੀਆਂ ਸਾਰੇ ਚੁੱਪ ਲੈ। ਹਾਂ, ਤੂੰ ਫਿਰ ਕਿੱਕਣਾ ਉਰੇ ਆ। ਇੱਥੇ ਬੈਠਾ ਇੱਥੇ ਮੌਜਾਂ ਨਾਲ ਉਰੇ।
ਲਓ ਜੀ, ਜੀਰੀ ਲੱਗ ਗਈ ਆਪਣੀ, ਇੱਧਰ ਇੱਧਰ ਰਹਿ ਗਈ। ਇਹ ਚਲਾਵਾਂਗੇ ਆਪਾਂ 26। ਇੱਧਰ ਸਾਰੀ 31। ਉਹ ਦੇਖੋ ਜੀ, ਉਹ ਆਉਂਦਾ ਵੱਡਾ ਡਰਾਈਵਰ। ਇਹ ਜਾਣ ਲੱਗਿਆ ਤਾਂ ਸਕੂਟਰੀ ਤੇ ਚੜ੍ਹ ਕੇ ਗਿਆ ਸੀ, ਹੁਣ ਇਹ ਰੋੜ੍ਹੀ ਆਉਂਦਾ। ਕੀ ਗੱਲ ਹੈ, ਸਟਾਰਟ ਨਹੀਂ ਹੋਈ? ਬੱਸ ਰਹਿਣ ਦੇ, ਖਰਾਬ ਕਰੇਗਾ। ਵੱਡਾ ਡਰਾਈਵਰ। ਚੱਲੀ ਨਹੀਂ?
ਹਾਂ।
ਹਾਂ, ਤੂੰ ਵੀ ਚੌੜਾ ਹੋ ਕੇ ਗਿਆ, ਵੱਡਾ ਡਰਾਈਵਰ।
ਉਹ ਵੱਡਾ ਡਰਾਈਵਰ ਤਾਂ ਹੈਗਾ ਯਾਰ, ਫਿਰ ਭੈਣ ਤੂੰ ਮੈਂ ਤਾਂ ਕਿੰਨਾ ਦਿਨ ਦਾ ਕਹਿਣਾ।
ਕੀ ਕਹਿਣਾ?
ਬੈਟਰੀ ਕਿੱਦਾਂ ਬਦਲਵਾਉਣੇ ਵਾਲਾ।
ਲੈ ਇੱਧਰ ਹੋ, ਮੈਂ ਚਲਾਵਾਂ, ਮੈਂ ਕਰਕੇ ਦਿਖਾਵਾਂ ਸਟਾਰਟ।
ਆ ਵੀਡੀਓ।
ਕਰਾਂ ਸਟਾਰਟ ਹੁਣ?
ਕਰ।
ਇਹ ਤਾਂ ਸਾਲਾ ਹੋਈ ਨਹੀਂ।
ਦੇਖੀ ਜਾਨੀ। ਹੋ ਗਿਆ ਨਾ ਉਹੀ ਕੰਮ, ਬੇਇੱਜ਼ਤੀ ਵਾਲਾ ਕੰਮ, ਬੇਇੱਜ਼ਤੀ। ਨਹੀਂ, ਇੰਨਾ ਛੇਤੀ ਕਿੱਥੇ ਯਾਰ, ਪਾਣੀ ਵੀ ਆਉਣਾ ਚਾਹੀਦਾ ਖਾਸਾ। ਖਾਲ ਵੀ ਕਿਤੇ ਸੌਖੇ ਆ।
ਆ ਜਾ ਇੱਧਰ ਨੂੰ, ਕਿਹੜਾ ਕੱਢ ਵੀ ਪਾਣੀ।
ਬਸ ਜੀ ਚ ਪਾਉਣਾ ਪਾ ਲਾ, ਬਾਕੀ ਤੇਰੇ ਮੌਜ। ਹੈਂ? ਚੱਲ ਕਿਧਰੇ ਨਹੀਂ। ਹੁਣ ਤਾਂ ਹੋ ਗਿਆ, ਲੈ ਆ ਗਿਆ ਪਾਣੀ, ਕਹਿੰਦਾ ਪਾਣੀ ਨਹੀਂ ਤਾਂ ਆਉਣਾ। ਫਿਰ ਪਾਈਪ ਮੇ ਆਉਣਾ ਤਾਂ ਹੀ ਆਊ। ਜੀਰੀ ਤਾਂ ਹੁਣ ਸੋਹਣੇ ਲਾਉਂਦੇ ਆ ਨਾ, ਪਿਛਲੇ ਨਾਲ ਸਾਲ ਸੋਹਣਾ ਹੈ ਨਾ, ਮਤਲਬ ਪਿੱਛੇ।
ਕਿੱਲੇ ਲੱਗੇ ਛੇ। ਜੀਰੀ ਤਾਂ ਠੀਕ ਲਾਈ ਆ, ਵਧੀਆ, ਨਾ ਜ਼ਿਆਦਾ ਸਿੱਧੀ।
ਨਾ ਤਾਂ ਜ਼ਿਆਦਾ ਨਹੀਂ ਦੇ ਹਿਸਾਬ ਦੇ ਇੱਕ ਇੱਕ ਦਿੱਤਾ।
ਮੈਂ ਕਹਿਣਾ ਸਿੱਧੀ ਆ ਥੋੜ੍ਹੀ ਜਿਹੀ।
ਕਿਹਨੂੰ ਕਹਿੰਦੇ?
ਥੋੜ੍ਹੀ ਜਿਹੀ ਸਿੱਧੀ ਨਹੀਂ ਲਾਈ।
ਇਹਨੇ ਫਿਰ ਆਲੇ ਦੁਆਲੇ ਖਿਲਰਨੇ।
ਆਹ ਤਾਂ ਬੰਦ ਕਰਿਆ ਪਿਆ, ਇਹ ਚ ਪਾਣੀ ਕਿੱਧਰੋਂ ਆਉਂਦਾ?
ਫਿਰ ਆ ਕਿਹੜਾ ਮੋਟਰ ਚਲਾਇਆ?
ਤੇਰੀ ਤਾਂ ਪਤਾ ਨਹੀਂ ਕਿੰਨੀਆਂ ਕੁ 10 ਤਰੀਕਾਂ ਲੰਘ ਗਈਆਂ।
ਲੰਘ ਗਿਆ ਕਿਆ, ਐਤਕੀਂ ਥੋੜੀ ਲੰਘਣੇ ਦਊਂਗਾ ਯਾਰ।
ਹੁਣ ਫੋਨ ਲੈ ਕੇ ਸਾਲਿਆ ਹੁਣ।
ਮਾਲ ਹੈਗਾ ਲੈ, ਰੋਟੀਆਂ ਮੰਗ ਕੇ ਖਾਣਾ, ਇੱਥੇ ਤੁਸੀਂ ਕੰਮ ਦਾ ਪਿਆ ਹੋਇਆ ਹੈ।
ਨਹੀਂ।
ਹਾਂ।
ਤੂੰ ਕੀ ਕਿਹਾ ਸੀ ਵੀ ਜਦ ਫੋਨ ਲੈ
ਐਤਕੀ ਨਹੀਂ ਖੜਦਾ, ਐਤਕੀ ਨਹੀਂ ਖੜਦਾ ਯਾਰ।
ਫੋਨ ਲੈ ਕੇ ਦੇ ਦਿਓ ਮੈਨੂੰ, ਮੈਂ ਫਿਰ ਸਾਲ ਲਾ ਕੇ ਜਾਊਂਗਾ।
ਉਹ ਸਾਲ ਥੋੜੀ ਨਹੀਂ, ਜਿਹੜਾ ਕਿਹਾ ਤਾ ਉਹ ਤਾਂ ਲਿਆ ਨਹੀਂ।
ਕੀ?
ਹੁਣ ਯਾਰ।
ਅੱਛਾ, ਫੋਨ ਆ ਮਾੜਾ, ਆ ਫੋਨ ਮਾੜਾ।
ਤੂੰ ਜਿਹੜਾ ਕਿਹਾ ਤਾ ਉਹ ਤਾਂ ਨਹੀਂ ਲੈ ਕੇ ਆਇਆ।
ਕਿਹੜਾ? ਮੇਰੇ ਕੋਲ ਤਾਂ ਆ ਪੁਰਾਣਾ।
1000 ਰੁਪਏ ਨਾਲ ਕੀ ਬਣਦਾ ਤਾ?
ਕਿਉਂ? ਆ ਪੁਰਾਣਾ।
ਕਿਉਂ? ਪੁਰਾਣਾ ਪਿਆ ਤੇਰੇ ਕੋਲ?
ਹੋਰ ਕੀ ਆ ਇਹ?
ਆਈਫੋਨ ਆ 1 ਲੱਖ, 1.5 ਲੱਖ।
ਹਾਂ, 1.5 ਲੱਖ ਦਾ ਕਿਤੇ ਹੋਰ।
ਹੋਰ ਕਿਤੇ 2 ਰੁਪਏ ਦਾ।
ਜਾ ਕੇ ਪੁੱਛ।
ਕਿੱਥੇ?
50,000 ਦਾ ਨਹੀਂ ਹੈਗਾ ਉਹ।
ਆਹੋ। ਹੁਣ ਵੇਚੂੰਗਾ ਤਾਂ ਕਿੰਨੇ ਦਾ ਵਿਕੂ?
ਕੀ ਪਤਾ।
ਹੁਣ ਤਾਂ 30 ਨਾ ਥੋੜੀ।
ਪਿੰਡ ਜਾ ਕੇ ਕਰੇਗਾ ਕੀ? ਉਰੇ ਦੇ ਸਰਦਾਰ ਬਣ ਕੇ ਤੂੰ ਰੋਟੀ ਖਾ ਰਿਹਾ, ਆਲੂ ਵਾਲੇ ਪਰੌਂਠੇ। ਪਿੰਡ ਮਿਲ ਲਿਆ ਤੈਨੂੰ?
ਹੂੰ।
ਹੂੰ। ਪਿੰਡ ਮਿਲਨੇ?
ਹੋਰ ਕੀ ਨਾ।
ਉਰੇ ਸਰਦਾਰ ਬਣ ਕੇ ਸਾਲੇ ਮੰਜੇ ਤੇ ਬਹਿ ਕੇ ਰੋਟੀ ਖਾ ਰਿਹਾ ਤੂੰ।
ਉੱਥੇ ਕਿਤੇ ਧਰਤੀ ਤੇ ਬਹਿ ਕੇ ਮੰਜਾ ਖਾਣਾ?
ਹੋਰ?
ਮੰਜਾ ਥੋੜੀ ਖਾਣਾ, ਰੋਟੀ ਖਾਣਾ ਯਾਰ।
ਤੈਂ ਕਿਹਾ ਸੀ ਫੋਨ ਦਵਾ ਦਿਓ, ਫਿਰ ਮੈਂ ਸਾਲ ਕਣਕ ਬਿਜਾ ਕੇ, ਫਿਰ ਕਣਕ ਵਢਾ ਕੇ, ਤੂੜੀ ਕਰਾ ਕੇ ਫਿਰ ਜਾਊਂ।
ਤੈਨੂੰ ਦੱਸਿਆ ਤਾਂ ਹੈ।
ਕੀ ਦੱਸਿਆ?
ਧੱਕਾ ਤਾਂ ਮੇਰੇ ਨਾਲ ਤੁਸੀਂ ਕਰਿਆ।
ਕਿਉਂ ਧੱਕਾ ਕਿਉਂ ਕਰਿਆ? ਹਟ।
ਕਿਉਂ ਕਰਿਆ ਪੁੱਛੋ।
ਕਿਉਂ?
ਪਹਿਲਾਂ ਤਾਂ ਜਿਹੜੇ ਅੱਖਾਂ ਤੇ ਮੇਰਾ ਫੋਨ ਥਾ, ਉਹ ਤਾਂ ਮਿਲਿਆ ਨਹੀਂ।
ਕਿਉਂ? ਹੁਣ ਇਹ ਫੋਨ ਸਸਤਾ ਇਹ।
ਉਹ ਸਸਤੇ ਦੀ ਗੱਲ ਨਹੀਂ ਕਰਦਾ, 1000 ਰੁਪਇਆ ਹੋਰ ਪਾ ਦਿੰਦਾ ਫੇਰ ਤਾਂ ਕੀ ਵਿਗੜਨ ਲੱਗਿਆ ਤਾ ਯਾਰ।
ਕੀ ਹੋ ਗਿਆ ਫੇਰ? ਕੀ ਫੋਨ ਮਾੜਾ ਚੱਲਦਾ? ਲੈ ਦੇ ਆ, ਲੈ ਦੇ ਦੇ, ਜੇ ਨਹੀਂ ਉਹ ਕਰਨਾ।
ਨਾ ਨਾ, ਚੱਲਦਾ ਤਾਂ ਠੀਕ ਹੈ ਆ।
ਫੇਰ?
ਮੈਨੂੰ ਹੁਣ ਮਹਾਂ ਜਿਹੜੇ ਕਿਹਾ ਤਾ, ਉਹ ਆ ਜਾਂਦਾ ਤਾਂ ਬੜਾ ਲੋਟ ਕੰਮ।
ਹੁਣ ਜੀਰੀ ਵਢਾ ਕੇ, ਕਣਕ ਬਿਜਾ ਕੇ ਫੇਰ ਜਾਈਂ।
ਕੋਈ ਚੱਕਰ ਨਹੀਂ ਆਇਆ ਇਹ।
ਫੇਰ ਜਦੋਂ ਜੇ ਕਣਕ ਵੱਢਣੀ ਆ ਫੇਰ ਆ ਜੀਂ।
ਬੇਸ਼ੱਕ ਫੋਨ ਰੱਖ ਲਿਓ, ਕੋਈ ਚੱਕਰ ਨਹੀਂ ਆਪਾਂ ਨੂੰ।
ਬਸ ਠੀਕ ਹੈ।
ਲੇਕਿਨ ਮੈਂ ਤਾਂ ਨਹੀਂ ਖੜਦਾ, 10 ਤਾਰੀਖ ਨੂੰ ਤਾਂ ਜਾਣਾ।
ਫਿਰ ਮਸ਼ੀਨ ਵੀ ਚਲਾਏਗਾ ਆ ਕੇ?
ਆਊਂਗਾ, ਜਦ ਆਊਂਗਾ।
ਬਸ ਜੀਰੀ ਵਢਾ ਕੇ, ਕਣਕ ਬਿਜਾ ਕੇ ਫਿਰ ਵਗ ਜੀਂ। ਸਾਂਭ ਆਪੀ ਲਵਾਂਗੇ।
ਨਹੀਂ, ਨਹੀਂ, ਨਹੀਂ।
ਫੇਰ ਉਦੂੰ ਬਾਅਦ ਜਦੋਂ ਵੱਢਣੀ ਆ ਉਦੋਂ ਤੱਕ ਆ ਜੀਂ।
ਇਤਨਾ ਨਹੀਂ।
ਲਾਈਂ 3 ਮਹੀਨੇ।
ਨਾ, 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 ਨਾ।
ਫਿਰ ਆ ਕੇ ਮਸ਼ੀਨ ਚਲਾਈਂ। ਨਾ ਨਾ ਕਿਉਂ?
ਨਾ, ਨਾ।
ਘਰ ਨੂੰ ਜਾਣਾ ਹੈ, ਇਤਨਾ ਥੋੜੀ ਸਰਨਾ ਯਾਰ, ਕੁਛ ਮੈਟਰ ਫਸ ਗਿਆ ਹੋਇਆ।
ਫਿਰ ਕੰਮ ਕਰੇ ਬਿਨਾਂ ਕਿਹੜਾ ਸਰ ਜਾਣਾ? ਪੈਸੇ ਕਿੱਥੋਂ ਆਉਣਗੇ?
ਉਹ ਚੱਲ ਕੰਮ ਕਰੇ ਵੀ ਤਾਂ ਕਿਸੇ ਬੰਦੇ ਦਾ ਵੀ ਨਹੀਂ ਸਰਦਾ।
ਫੇਰ?
ਉਹ ਵੀ ਨਾ ਕੰਮ ਕਰੂਗਾ, ਉਹਨੂੰ ਵੀ ਨਹੀਂ ਰੋਟੀ ਮਿਲਣਾ। ਆ ਚੌੜਾ।
ਬਸ ਜਿੱਥੋਂ ਕਣਕ ਵੇਚ ਗਈ, ਉਦੋਂ ਦੂਜੇ ਦਿਨ ਚੱਲ ਜੀ।
ਗੱਲ ਨਹੀਂ ਸਮਝਦਾ ਯਾਰ। ਮੈਂ ਜਾਂਦਾ ਵੀ ਨਾ, ਸਾਲ ਲਾਉਂਦਾ, ਇਹਦਾ ਕੋਈ ਚੱਕਰ ਨਹੀਂ। ਉਹ ਘਰ ਫਿਰ ਕੁਛ ਪ੍ਰੋਬਲਮ ਆ।
ਅੱਛਾ।
ਫਿਰ ਤਾਂ ਕਰਕੇ ਜਾਣਾ ਹੈ।
ਫਿਰ ਜਹਾਜ਼ ਦੀ ਟਿਕਟ ਕਰਾ ਦਈਏ?
ਹੂੰ।
ਜਹਾਜ਼ ਦੀ ਕਰਾ ਦਈਏ ਟਿਕਟ?
ਜਹਾਜ਼ ਦੀ ਰਹਿਣ ਦੇ।
ਜਹਾਜ਼ 'ਚ ਚੜ੍ਹਿਆ ਹੀ ਨਹੀਂ ਜਾਣਾ ਸਾਲਿਆ।
ਨਾ ਨਾ, ਆਪਾਂ ਤਾਂ ਚਲੇ ਜਾਵਾਂਗੇ ਟ੍ਰੇਨ ਤੇ।
ਟ੍ਰੇਨ 'ਚ ਵੀ ਨਹੀਂ ਜਾਇਆ ਜਾਣਾ ਤੇਥੋਂ ਇਕੱਲੇ ਤੋਂ। ਕਿੱਥੋਂ ਚੜ੍ਹੇਗਾ, ਕਿੱਥੋਂ ਉਤਰੇਗਾ?
ਫਿਰ ਗਾਹਾਂ ਕਿਹੜਾ ਮੈਨੂੰ ਪਤਾ ਲੈਣਾ ਜੇ ਗੁਲਾ ਨਾ ਜਾਊਂਗਾ। ਗਾਹਾਂ ਵੀ ਮੈਨੂੰ ਕਿਹੜਾ ਪਤਾ ਲੱਗਣਾ।
ਨਹੀਂ, ਹੁਣ ਉਰੋਂ ਕਿਹੜਾ, ਕਿਹਦੇ ਨਾਲ ਜਾਏਗਾ?
ਕਿਹਦੇ ਨਾਲ ਜਾਏਗਾ? ਅਕੇਲਾ ਜਾਏਗਾ।
ਹੈਂ?
ਅਕੇਲਾ, ਅਕੇਲਾ।
ਅੱਛਾ।
ਸਮਝ ਗਿਆ?
ਕਿੱਥੋਂ ਚੜ੍ਹੇਗਾ? ਮੋਰਿੰਡੇ ਤੋਂ?
ਸਰਹੰਦ ਤੇ।
ਸਰਹੰਦ ਤੋਂ ਕਿੱਥੇ ਉਤਰੇਗਾ?
ਮੁਜ਼ੱਫਰਪੁਰ।
ਮੁਜ਼ੱਫਰਪੁਰ ਕਿੱਥੇ ਹੈ? ਮੁਜ਼ੱਫਰਪੁਰ ਕਿੱਥੇ ਹੈ?
ਮੁਜ਼ੱਫਰਪੁਰ ਹੈਗਾ ਹੈ।
ਕਿੱਥੇ ਜੇ ਹੈ? ਯੂਪੀ 'ਚ ਹੈ, ਬਿਹਾਰ 'ਚ ਹੈ?
ਮੋਤੀਹਾਰੀ 'ਚ ਹੈ ਮੁਜ਼ੱਫਰਪੁਰ।
ਹੈਂ?
ਮੋਤੀਹਾਰੀ 'ਚ।
ਇਹ ਕਿੱਥੇ ਹੈ?
ਮੋਤੀਹਾਰੀ ਜ਼ਿਲ੍ਹਾ 'ਚ ਪੈਂਦਾ ਮੁਜ਼ੱਫਰਪੁਰ।
ਅੱਛਾ।
1-2 ਕਿਲੋਮੀਟਰ ਦੇ ਦੂਰੀ।
ਚੱਲ ਮੁਜ਼ੱਫਰਪੁਰ ਉਤਰ ਕੇ ਫਿਰ ਕਿੱਥੇ ਜਾਏਗਾ?
ਫਿਰ ਕਿੱਥੇ ਜਾਏਗਾ? 0 ਮਾਈਲ।
0 ਮਾਈਲ ਪਿੰਡ ਤੇਰਾ?
ਪਿੰਡ ਨਹੀਂ, ਉਹ ਵੀ ਸ਼ਹਿਰ ਆ।
ਸ਼ਹਿਰ ਹੈ? ਅੱਛਾ।
ਫਿਰ 0 ਮਾਈਲ ਤੇ ਗੱਡੀ ਪਕੜੇਗਾ ਆਲਟੋ, ਫਿਰ ਸਿੱਧਾ ਜਾਏਗਾ ਪਟਿਆਸਾ। ਪਟਿਆਸਾ ਚੌਕ ਤੇ ਉਤਰ ਕੇ ਤੁਰ ਕੇ ਆਪਣਾ ਪਿੰਡ।
ਆਲਟੋ ਨੂੰ ਸਾਲਿਆ ਬਹੁਤ ਉਰੋਂ ਪੈਸੇ ਕਮਾ ਕੇ ਲੈ ਕੇ ਗਿਆ ਤੂੰ। ਹਿਸਾਬ ਤਾਂ ਪੈਸੇ ਤਾਂ ਤੇਰੇ ਕਣੀ ਰਹਿੰਦੇ ਆ।
ਕੋਈ ਨਾ, ਦੇਖ ਲਵਾਂਗੇ।
ਦੇਖਿਆ ਹੁਣ, ਤੈਨੂੰ ਦੱਸਿਆ ਨਹੀਂ ਉਦਣ।
ਉਸ ਦਿਨ ਤੇ ਖਾਸਾ ਵੀ ਟਾਈਮ ਬੀਤ ਗਿਆ।
ਟਾਈਮ ਕਿੰਨਾ ਕੁ ਹੋ ਗਿਆ? ਓਨਾ ਤੂੰ ਖਾਈ ਜਾਂਦਾ ਸਾਲਿਆ, ਜਿੰਨੇ ਕੁ ਤੇਰੇ ਬਣਦੇ ਆ।
ਇੰਨਾ ਨਹੀਂ ਖਾਂਦਾ ਹੈ।
ਮੈਂ ਹੁਣ ਹਿਸਾਬ ਕਰਿਆ ਨਹੀਂ ਉਦਣ।
ਇੰਨਾ ਨਹੀਂ ਖਾਂਦਾ। ਕੱਟ ਹੋ ਕੱਟ।
ਰੋਟੀ ਖਾ ਕੇ ਉਹ ਨੱਕੇ ਕੋਲੋਂ ਖੱਬਲ ਕੱਢ ਦੇ, ਉਦੋਂ ਬਾਅਦ ਟਿਊਬ ਇਕੱਠੀ ਕਰੀਂ, ਬਾਕੀ ਕੰਮ ਬਾਅਦ ਚ। ਪਾਣੀ ਦੇਖ ਕੇ ਪਾ ਦੀਂ ਉਹਨਾਂ 'ਚ। ਸਿਰ ਜਾ ਨਾ ਮਾਰ ਤੂੰ, ਕੰਮ ਉਲਟ ਕਰ ਦੇਣਾ ਉਹਨੇ।
ਕੰਮ ਸਾਰਾ ਕੁਝ ਹੋਊਗਾ। ਬਸ ਹੁਣ 10 ਤਾਰੀਖ ਦਾ ਤੁਸੀਂ ਪ੍ਰੋਗਰਾਮ ਬਣਾ ਲਓ।
10 ਮੇਰੇ ਕਣੀ ਤਾਂ ਅੱਜ ਵਗ ਜਾ, ਮੈਂ ਕੀ ਕਹਿਣਾ। ਖਿੱਚੀ ਜਾਂਦੇ ਆ ਕੰਮ ਹੁਣ ਤਾਂ, ਹਨਾ?
ਕੱਲ੍ਹ ਤੱਕ ਲਾ ਦੇਣ, ਕੱਲ੍ਹ ਨਹੀਂ, ਪਰਸੋਂ ਸਵੇਰ ਤੱਕ ਲਾ ਦੇਣਗੇ ਸਾਰੀ। ਕਿੰਨੇ, 5 ਕਿੱਲੇ ਲਾਉਂਦੇ ਇੱਕ ਦਿਨ 'ਚ?
ਅਸਲ ਗੱਲ ਮੈਂ ਦੱਸਾਂ ਯਾਰ, ਮੈਂ ਤੁਹਾਨੂੰ ਦੱਸਦਾ। ਇਹ ਪੌਦਾ 2 ਦਿਨ 'ਚ ਪੂਰਾ ਫਾਈਨਲ ਹੋ ਜੂ।
ਹਾਂ, ਫਿਰ ਪਰਸੋਂ ਸਵੇਰ।
ਪਨੇਰੀ ਵਾਲਾ ਛੱਡ ਕੇ।
ਪਰਸੋਂ ਸਵੇਰ ਤੱਕ ਲਾ ਦੇਣਗੇ, ਜੇ ਨਾ ਗਏ ਕਿਧਰੇ।
ਇਹਨਾਂ ਨੂੰ ਹਟ ਜਾਊਗਾ ਕਿਧਰੇ ਜਾਣ ਤੇ ਆਏ। ਜਦੋਂ ਉੱਥੇ ਬੈਠਾ ਸੀ ਉਹ ਬਾਹਰ।
ਹਾਂ।
ਕਣਕ ਬਿਜਾ ਦੇ, ਹੁਣ ਫੋਨ ਲੈ ਕੇ ਭਾਜੀ, ਹੈਂ? ਉਦੋਂ ਵੀ ਟਾਈਮ ਲੰਘ ਗਿਆ।
ਫਿਰ ਉਹਦਾ ਤੂੰ ਗਿਆ ਨਹੀਂ, ਤੇਰੀ ਗਲਤੀ ਐ।
ਪੁਰਾਣੀਆਂ ਗੱਲਾਂ ਤੈਨੂੰ, ਤੇਰੀ ਗਲਤੀ ਐ।
ਮੇਰੀ ਕਿਉਂ ਗਲਤੀ ਐ? ਤੂੰ ਨਹੀਂ ਗਿਆ।
ਨਾ, ਨਾ।
ਤੂੰ ਕਹਿੰਦਾ ਮੈਂ ਜੀਰੀ ਲਵਾ ਗਿਆ, ਕਣਕ ਵਢਾ ਕੇ ਜਾਊਂ।
ਤੁਸੀਂ ਕਹਿਣਾ ਫੋਨ ਦਿਵਾ ਦੂੰਗਾ ਭਾਜੀ, ਹੈਂ? ਫੋਨ ਵੀ ਨਾ ਦਿਵਾਇਆ ਫਿਰ ਤਾਂ।
ਫੋਨ ਲਿਆ ਤਾਂ ਨਹੀਂ ਤੈਨੂੰ, ਜਿਹੜਾ ਖਰਾਬ ਕਰਿਆ, ਜਿਹੜਾ ਪਾਣੀ 'ਚ ਡਿੱਗ ਗਿਆ ਸੀ।
ਨਵੇਂ ਦੀ ਗੱਲ ਕਰਿਆ ਤਾਂ।
ਨਵੇਂ ਤੈਨੂੰ ਫੋਨ ਮਿਲ ਗਿਆ ਸੀ ਨਵਾਂ, ਉਹ ਸੈਮਸੰਗ ਦਾ ਸੀ।
ਸੈਮਸੰਗ ਦਾ ਸੀ।
ਆ ਤੇਰੇ ਚਾਈਨਾ ਮੇਡਾਂ ਨਾਲੋਂ ਤਾਂ ਠੀਕ ਸੀ ਉਹ, ਪਾਣੀ 'ਚ ਤੂੰ ਹੀ ਡਿੱਗ ਗਿਆ।
ਬੈਟਰੀ ਕੇ ਨਹੀਂ ਤਾਂ ਖੜਦਾ ਉਹਦਾ।
ਬੈਟਰੀ ਕਿਉਂ ਨਹੀਂ ਖੜਦਾ ਸੀ?
ਕਾਹਤੇ ਖੜਦਾ, ਤਾਂ ਦਿਹਾੜੀ ਵੀ ਨਹੀਂ ਖੜਦਾ।
ਦਿਹਾੜੀ ਹੋਰ ਤੂੰ ਕੀ ਗਾਹਾਂ ਉਹ ਕਰਨਾ?
ਜਦ ਦਿਹਾੜੀ ਬੰਦੇ ਕੋਲ ਬੈਟਰੀ ਨਾ ਖੜੇ ਫੋਨ 'ਚ।
ਆਹ ਲੈ, 2 ਘੰਟੇ ਨਹੀਂ ਕੱਢਦੇ ਆਹ।
ਕਾਹਤੇ?
ਹੁਣ ਖਾਂਦੀ ਐ ਨਹੀਂ ਨੇ।
ਹੁਣ ਪੁਰਾਣਾ ਵੀ ਹੋ ਗਿਆ।
ਚੱਲ ਨਵਾਂ ਦਵਾ ਦੇ ਫਿਰ ਮੈਨੂੰ।
ਮੇਰੇ ਬਾਪ ਦਾ ਖਾਤੇ 'ਚ ਕਿਤੇ ਪੈਸੇ ਜਮੇ ਹੋਏ ਹੋਏ ਆ?
ਕਣਕ ਬਿਜਾ ਕੇ ਵਗ ਜੀਂ ਹੁਣ, ਨਾਲੇ ਉਦੋਂ ਸਿਆਲ ਹੋਊ, ਨਾਲੇ ਤੇਰੇ ਪੈਸੇ ਬਣ ਜਾਣਗੇ ਹੋਰ, ਨਾਲੇ ਉਦੋਂ ਕੋਈ ਕੰਮ ਨਹੀਂ ਇੰਨਾ। ਫਿਰ ਕਣਕ ਵੱਢਣ ਤੋਂ ਬਾਅਦ 'ਚ ਆ ਜੀਂ, ਆ ਪਹਿਲਾਂ ਪਹਿਲਾਂ ਆ ਜੀਂ। ਠੀਕ ਐ?
ਨਾ, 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 ਨਾ। ਐਂ ਨਾ ਕਰ ਯਾਰ, ਕੰਮ ਖਰਾਬ ਹੋ ਜਾਊਗਾ, ਤੂੰ ਸਮਝਦਾ ਹੀ ਨਹੀਂ।
ਤੈਂ ਜਾਣਾ 10 ਤਰੀਕ ਨੂੰ ਵੀ ਨਹੀਂ, ਮੈਨੂੰ ਪਤਾ।
ਕਾਹਤੇ ਨਹੀਂ ਜਾਣਾ?
ਬਹੁਤ 10 ਲੰਘ ਗਈਆਂ ਤੇਰੀਆਂ, 3 ਸਾਲ ਹੋ ਗਏ ਮੈਨੂੰ ਦੇਖਦੇ ਨੂੰ, 10 ਲੰਘ ਗਈ ਤੇਰੀ ਬਹੁਤ ਵਾਰੀ।
ਹੁਣ ਨਹੀਂ ਲੰਘਦਾ।
ਦੇਖਾਂਗੇ।
ਦੇਖਣਾ ਕੀ ਹੈ, ਹੁਣ ਨਹੀਂ ਲੰਘਣੇ ਦਿੰਦਾ ਮੈਂ। ਦਹੀਂ ਦੇ ਕਸਮ ਖਾ ਕੇ ਕਹਿਣਾ।
ਸ਼ਾਮਾਂ ਨੂੰ ਜਦੋਂ ਰੱਖੀ ਤੇਰੇ ਮੂਹਰੇ ਰੋਇਲ ਸਟੈਗ ਦੀ ਬੋਤਲ।
ਲੈ, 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 ਲੈ। ਹੁਣ ਬੋਤਲਾਂ ਬਾਤਲਾਂ ਵਾਲਾ ਸਿਸਟਮ ਗਿਆ।
ਹਾਂ।
ਹਾਂ।
ਬੋਤਲ ਵਾਲਾ ਸਿਸਟਮ ਜਦ ਚੱਲਦਾ ਤਾ, ਜਦ ਚੱਲਦਾ ਤਾ, ਲੇਕਿਨ ਆ ਨਹੀਂ ਚੱਲਦਾ ਹੈ ਬੋਤਲ ਪਰ। ਜਦ ਇਹ ਜਿੱਧਰ ਨੂੰ ਘੁੰਮ ਜਾਂਦਾ, ਉਧਰੇ ਨੂੰ ਰਹਿੰਦਾ ਹੈ।
ਚੱਲ ਕੋਈ ਨਾ, ਦੇਖਾਂਗੇ।
ਦੂਏ ਪਾਸੇ ਨਹੀਂ ਘੁੰਮਦਾ ਹੈ।
10 ਤਰੀਕ ਵੀ ਆ ਹੀ ਲੈ। ਪਹਿਲਾਂ ਕਿਹੜਾ 10 ਤਰੀਕ ਆਈ ਨਹੀਂ ਕਦੇ।
ਕਿੰਨਾ 10 ਤਾਰੀਖ ਹੋ ਗਿਆ? ਅੱਜ ਕਿੰਨਾ ਤਾਰੀਖ ਹੋ
ਅੱਜ 30 ਹੋ ਗਈ ਹੋਣੀ। ਆਹ 31, 30, 31 ਹੋਣੀ ਜਾਂ 1 ਹੋਣੀ।
ਫੋਨ ਤੁਹਾਡੇ ਕੋਲ ਆ, ਦੇਖ ਕੇ ਹੁਣੇ ਦੱਸ ਦਿਓ।
ਇਹ ਅੱਜ ਹੋ ਗਈ, 30 ਹੋ ਗਈ ਅੱਜ।
ਬਸ ਉਹੀ 10 ਕੁ ਦਿਨ ਹੋਰ ਰਹਿ ਗਏ।
ਕੋਈ ਨਾ, ਦੇਖਾਂਗੇ।
ਦੇਖਾਂਗੇ ਨਹੀਂ, ਦੇਖ ਲਈਂ। ਆ ਛੱਡ ਕੇ ਤੁਹਾਨੂੰ ਹੀ ਆਉਣਾ ਪਊਗਾ।
ਤੇ ਮੈਂ ਤਾਂ ਚੱਲਿਆ, ਬੁੱਧਵਾਰ ਨੂੰ ਭੋਗ ਹੈ, ਵੀਰਵਾਰ ਨੂੰ ਚੱਲ ਜਾਣਾ। ਮੈਂ ਤਾਂ ਤੇਤੋਂ ਪਹਿਲਾਂ ਚੱਲ ਜੂੰ।
ਕਾਹਤੇ?
ਅੱਛਾ, ਪਿੰਡ ਜਾਣਾ ਮੈਂ ਵੀ।
ਤਾਂ ਫਿਰ ਤਾਂ ਗੱਬੇ ਫਸ ਗਏ। ਮੈਂ ਤਾਂ ਨਹੀਂ ਫਸਦਾ। ਮਿਲਾਂਗੇ ਅਗਲੇ ਵੀਡੀਓ ਤੇ। ਵੱਧ ਤੋਂ ਵੱਧ ਲਾਈਕ ਔਰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ और साथ में बेल ਆਈਕਨ ਨਾ ਦਬਾਣਾ ਭੂਲੋ, ਲਾਲ ਬਟਨ ਵੀ, ਨਿਸ਼ਾਨ ਤੀਰ ਦਾ, ਇੱਕ ਹੀ ਬਾਤ ਹੈ। ਚੰਗਾ, ਮਿਲਦੇ ਆ ਅਗਲੇ ਵੀਡੀਓ ਤੇ।